ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਕਹਿਣੀ ਆ।
ਹਾਂਜੀ, ਦੱਸੋ।
ਗਰਮੀ ਵਾਲੇ ਸੂਟ ਹੈ ਨਹੀਂ, ਸਾਨੂੰ ਸੂਟ ਲਿਆ ਦਿਓ।
ਮੰਮੀ ਨੂੰ ਪੁੱਛਿਆ ਵਾ?
ਮੰਮੀ ਨੂੰ ਕੀ ਪੁੱਛਣਾ ਸੀ, ਤੁਹਾਨੂੰ ਪੁੱਛਣਾ ਵਾ।
ਨਹੀਂ, ਫਿਰ ਵੀ ਮੰਮੀ ਘਰ ਚੋਂ ਸਿਆਣੇ ਆ, ਉਹਨਾਂ ਨੂੰ ਤੇ ਪੁੱਛਣਾ ਹੀ ਪੈਣਾ ਵਾ।
ਨਹੀਂ, ਮੰਮੀ ਭਾਵੇਂ ਸਿਆਣੇ ਆ ਤਾਂ ਅਸੀਂ ਹੁਣ ਬੱਚਿਆਂ ਵਾਲੇ ਹੋ ਗਏ ਆ। ਅਸੀਂ ਵੀ ਆਪਣਾ, ਸਾਡਾ ਵੀ ਕੋਈ ਫੈਸਲਾ ਵਾ, ਅਸੀਂ ਵੀ ਆਪਣੇ ਕੋਲੋਂ ਕੋਈ ਫੈਸਲਾ ਲਿਆ ਕਰੀਏ।
ਕੋਈ ਨਹੀਂ, ਮੈਂ ਮਾਤਾ ਨਾਲ ਕਰ ਲੈਣਾ ਗੱਲ, ਤੇ ਕੀ ਕਹਿੰਦੀ ਆ ਤੇ ਫਿਰ।
ਸਾਨੂੰ ਤੇ ਸੂਟਾਂ ਨਾਲ ਮਤਲਬ ਵਾ, ਤੁਹਾਨੂੰ ਸੂਟ ਬਣਾ ਕੇ ਦਿਓ ਤੇ ਮੰਮੀ ਨੂੰ ਪੁੱਛ ਕੇ ਦੱਸ ਦਿਓ।
ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਕੇ ਦੱਸ ਦੂੰਗਾ ਤੇ ਫਿਰ ਚੱਲ ਜਿਓ ਸ਼ਹਿਰ।
ਚਲੋ ਠੀਕ ਆ, ਸਵੇਰੇ ਫੇਰ ਦੱਸ ਦਿਓ।
ਕੋਈ ਨਹੀਂ, ਮੈਂ ਦੱਸ ਦੂੰਗਾ।
ਬੁੜੀਆਂ ਨੂੰ ਨਾ ਸੂਟਾਂ ਦੀ ਪਈ ਰਹਿੰਦੀ ਸੱਤੇ ਪੈਰ। ਹੋਰ ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ। ਜਦੋਂ ਇੱਕ ਵਾਰੀ ਕਹਿ ਤਾ ਵੀ ਮੰਮੀ ਨਾਲ ਗੱਲ ਕਰਕੇ ਵੀ ਬਣਾ ਦਾਂਗੇ, ਬਣਾ ਦਾਂਗੇ। ਕੋਈ ਨਹੀਂ ਹਾਲ ਹੈ ਬੁੜੀਆਂ ਦਾ, ਸੱਤੇ ਪੈਰ ਸੂਟ, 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 ਰੌਲਾ ਸੂਟਾਂ ਦਾ। ਇੱਕ ਵਾਰੀ ਕਿਹਾ ਮਾਤਾ ਨਾਲ ਗੱਲ ਕਰਕੇ ਵੀ ਚੱਲ ਜਿਓ, ਚੱਲ ਜਿਓ, ਹਟਣਾ ਹੀ ਨਹੀਂ ਇਹਨਾਂ ਨੇ, ਸਿਰ ਹੀ ਖਾਈ ਜਾਣਾ। ਹੋਰ ਇਹਨਾਂ ਨੂੰ ਕੋਈ ਕੰਮ ਥੋੜੀ ਹੈਗਾ, 100 ਕੰਮ ਸਾਨੂੰ ਆ, ਸਾਡਾ ਹੀ ਸਿਰ ਖਾਣਾ ਇਹਨਾਂ ਨੇ ਆਣ ਕੇ। ਬੁੱਢੀ ਚੱਲ ਜਾਂਦੀਆਂ ਨਹੀਂ ਡਰਦੀਆਂ ਮਾਰ ਹੈਂ। ਕੁਝ ਨਹੀਂ ਹਾਲ ਯਾਰ ਬੁੜੀਆਂ ਦਾ।
ਮਾਤਾ, ਕੀ ਕਰੀ ਜਾਂਦੀ ਆ?
ਬੈਠੇ ਹੀ, ਹੋਰ ਮੈਂ ਕੀ ਕਰਨਾ? ਤੂੰ ਕਿੱਧਰੋਂ ਆਇਆ ਵਾ?
ਮੈਂ ਮੋਟਰ ਵੱਲ ਗੇੜਾ ਮਾਰਨ ਗਿਆ।
ਅੱਛਾ, ਹੋਰ ਠੀਕ ਠਾਕ ਮੋਟਰ ਤੇ ਝੋਨੇ ਝਾਨਿਆਂ ਦਾ ਹਿਸਾਬ?
ਠੀਕ ਠਾਕ, ਵਧੀਆ।
ਅੱਛਾ, ਚਲੋ।
ਕਵਲ ਹੋਣੀ ਸੂਟ ਮੰਗਣ ਡਏ ਗਰਮੀਆਂ ਵਾਲੇ।
ਕਵਲ ਹੋਣਾਂ ਦਾ ਤੇ ਨਾ ਫੋਨ ਦੇ ਵਿੱਚ ਧਿਆਨ ਰਹਿੰਦਾ ਵੀ ਜਿਹੜਾ ਸੂਟ ਕੋਈ ਆਉਂਦਾ ਵਾ ਨਾ, ਬਸ ਇਹੋ ਇਹਨਾਂ ਦਾ ਧਿਆਨ ਆ ਵੀ ਉਹ ਲੈ ਲਈਏ ਦਵਾ ਦਵ। ਤੇ ਜਿਹੜੇ ਪਹਿਲੇ ਉਹ ਸੂਟ ਕਿੱਥੇ ਗਏ ਇਹਨਾਂ ਦੇ? ਉਹ ਕਿੱਥੇ ਜਾਂਦੇ ਆ?
ਦੋਵੇਂ ਸਲਾਹਾਂ ਕਰਨ।
ਅਜੇ ਪਿਛਲੇ ਸਿਆਲ ਇਹਨਾਂ ਨੂੰ ਮੈਂ ਚਾਰ ਚਾਰ ਸੂਟ ਬਣਾ ਕੇ ਦਿੱਤੇ ਸੀ।
ਉਹ ਜੇ ਮੰਗਦੀਆਂ ਤੇ ਲੈ ਲੈਣ ਦੇ ਉਹਨਾਂ ਨੂੰ।
ਹਨਾ, ਤੂੰ ਨਵੀਆਂ ਆਦਤਾਂ ਨਾ ਪਾਇਆ ਕਰ ਉਹਨਾਂ ਨੂੰ।
ਉਹ ਚੱਲ ਮੰਮੀ ਕਹਿਣ
ਮੈਂ ਆਪਣੇ ਵੀ ਬਣਾਉਣੇ ਆ, ਇਹਨਾਂ ਨੂੰ ਵੀ ਇੱਕ ਇੱਕ ਲਿਆ ਦੂੰਗੀ। ਮੈਨੂੰ ਦੋਜੀ ਦਾ ਹਿਸਾਬ ਕਰ ਲੈਣ ਦੇ ਪਹਿਲਾਂ। ਜਿੱਦਣ ਵਧੇ ਪੈਸੇ, ਅਸੀਂ ਜਾ ਕੇ, ਮੈਂ ਤੇ ਤੇਰਾ ਡੈਡੀ ਦੋਵੇਂ ਜਾਣੇ ਬਟਾਲੇ ਜਾਵਾਂਗੇ, ਨਾਲੇ ਕੁੜੀ ਦੇ ਲਿਆਉਣੇ ਬਣਾ ਕੇ। ਮੈਨੂੰ ਫਿਕਰ ਆ, ਗਰਮੀਆਂ ਆਈਆਂ, ਕਿੱਦਾਂ ਇਹਨਾਂ ਨੂੰ ਬਣਾ ਕੇ ਲੀੜਾ ਕੱਪੜਾ ਦੇਣਾ, ਨਾਲੇ ਮੈਂ ਉੱਥੇ ਸਵਾਈ ਦੇ ਕੇ ਫਿਰ ਘਰ ਆ ਜਾਊਂਗੀ।
ਚੱਲ ਕਰ ਲਿਓ ਸਲਾਹ, ਫਿਰ ਬਣਾ ਦੇ।
ਆਹ ਤੂੰ ਜਾ, ਆਈ ਦੀਆਂ ਆਦਤਾਂ ਭੁੱਗੇ ਚੜਾਈ ਦੀਆਂ ਹੁੰਦੀਆਂ ਇਹਨਾਂ ਨੂੰ। ਤੁਸੀਂ ਨਾ ਜ਼ਿਆਦੀ ਨਾ ਉਹਨਾਂ ਦੀ ਸਪੋਰਟ ਕਰਿਆ ਕਰੋ, ਮੈਨੂੰ ਪਤਾ ਕਿੱਦਾਂ ਰੱਖਣੀਆਂ ਵਾ ਇਹ। ਚੰਗਾ, ਉਹ ਮੁੰਡੇ ਦੇ ਲਾਗੇ ਤੂੰ ਕਹਿ ਤਾ ਉਹਦਾ ਬਣਾ ਕੇ ਲੈ ਦੇ, ਤੁਹਾਨੂੰ ਪਤਾ ਵੀ ਮੇਰੇ ਕੋਲ ਕੈਸ਼ ਚੈੱਕ ਆਏ, ਮੈਂ ਵੀ ਹਿਸਾਬ ਕਿਤਾਬ ਲਾ ਕੇ ਘਰ ਦਾ ਵੇਖਣਾ, ਵਧੇ ਤੇ ਇਹਨਾਂ ਨੂੰ ਬਣਾ ਦੂੰ। ਤੁਸੀਂ ਬੜੀ ਛੇਤੀ ਮੈਨੂੰ ਮਗਰ ਲੱਗ ਕੇ ਕਹਿ ਤਾ ਵੀ ਬਣਾ ਦੇ ਆਂਦੀਆਂ ਤੇ। ਆਪਣਾ ਹਿਸਾਬ ਲਾਇਆ ਕਰੋ, ਮੇਰੇ ਵੱਲ ਨਾ ਹੋਇਆ ਕਰੋ ਦਵਾ ਦਵ।
ਉਹ ਤੂੰ ਹੁਣ ਆਪਣੀ ਮਰਜ਼ੀ ਕਰ, ਠੀਕ ਆ?
ਮੈਂ ਤਾਂ ਮਰਜ਼ੀ ਕਰਨੀ ਫਿਰ, ਜਦੋਂ ਤੂੰ ਜ਼ਿੰਮੇਵਾਰੀਆਂ ਛੱਡੀਆਂ।
ਕਿੱਡੀ ਛੇਤੀ ਉਹਨਾਂ ਦੇ ਮਗਰ ਲਾ ਕੇ ਤੇ ਲਿਆ ਦੇ ਦਵਾ ਦਵ ਸੂਟ ਇਹਨਾਂ ਨੂੰ।
ਓਏ ਵੇਖ ਲਓ।
ਤੇ ਮੈਂ ਹੁਣ ਕੀ ਵੇਖਾਂ?
ਪਾ ਲਿਓ ਮੰਮੀ ਦੇ ਲਿਆਂਦੇ ਸੂਟ।
ਮੈਂ ਕਹਿ ਤੇ ਦਿੱਤਾ ਸੀ ਉਹਨਾਂ ਨੂੰ।
ਹਾਂ, ਜਦੋਂ ਇਹਨਾਂ ਨਾਲ ਗੱਲ ਕਰ ਲਓ ਹਾਂ ਕਿਤੇ, ਬਸ ਮੰਮੀ ਮੰਮੀ, ਸਾਰਾ ਦਿਨ ਮੰਮੀ ਮੰਮੀ ਕਰਦੇ ਰਹਿੰਦੇ। ਬੰਦਾ ਪੁੱਛੇ ਵੀ ਆਪ ਵੀ ਕੋਈ ਫੈਸਲਾ ਕਰ ਲਿਆ ਕਰਨ। ਜੇ ਉਹਨੂੰ ਕਿਹਾ ਸੀ ਵੀ ਗਰਮੀਆਂ ਵਾਲੇ ਸੂਟ ਚਾਹੀਦੇ ਆ, ਉਹ ਵੀ ਗਾੜੀਓ ਮਾਤਾ ਨੂੰ ਪੁੱਛ ਲਓ, ਤੇ ਜੇ ਉਹ ਹੀ ਉਹ ਵੀ ਗਾੜੀ ਮਾਤਾ ਨੂੰ, ਮਾਤਾ ਨੇ ਸਾਨੂੰ ਕੀ ਲਿਆ ਕੇ ਦੇਣਾ?
ਡੈਡੀ ਦੀ ਵੀ ਮਾਸਾ ਵੀ ਨਹੀਂ ਸੁਣਦੀ।
ਹਾਂ।
ਡੈਡੀ ਨੂੰ ਸਮਝਦੀ ਕੱਖ ਨਹੀਂ ਆ।
ਕੀ ਪਤਾ ਮੰਮੀ ਨੂੰ ਪਤਾ ਵਾ ਵੀ ਕਿਹੋ ਜਿਹਾ ਸੂਟਾਂ ਦਾ ਰਿਵਾਜ ਹੈ ਤੇ ਕਿਹੋ ਜਿਹਾ ਟ੍ਰੈਂਡ ਆ। ਮੰਮੀ ਨੇ
ਮੰਮੀ ਨੇ ਪੁਰਾਣੇ ਲਿਆ ਦੇਣੇ, ਅਸੀਂ ਉਹ ਪਾਉਣੇ। ਪੁਰਾਣੇ ਰਿਵਾਜ ਤੇ ਜੀ ਕਰਦਾ।
ਜੇ ਸਿਆਲ ਚ ਕਿਹਾ ਸੀ ਆ ਵੀ ਸਿਆਲ ਵਾਲਾ ਸੂਟ ਬਣਾ ਦਿਓ, ਗੱਲੀ ਬਾਤੀ ਇਹਨਾਂ ਸਿਆਲ ਲੰਘਾਤਾ।
ਹਾਂ,
ਹੁਣ ਵੇਖੀ ਦੀਦੀ, ਇਹਨਾਂ ਗੱਲੀਆਂ ਬਾਤੀ ਸਾਡਾ ਇਹਨਾਂ ਗਰਮੀਆਂ ਲੰਘਾਉਣੀਆਂ।
ਹੁਣ ਰੱਖੜੀ ਆ ਚੱਲੀ ਆ, ਮੰਮੀ ਨੇ ਕੁੜੀ ਦੀ ਬਣਾ ਕੇ ਲੈ ਆਉਣੀ ਆ, ਅਸੀਂ ਫੇਰ ਉਦਾਂ ਦੇ ਉਦਾਂ ਹੀ ਰਹਿ ਜਾਣਾ। ਨੌਵਾਂ ਨੀ ਦੀਂਦੀਆਂ, ਨੌਵਾਂ ਬਸ ਆਂਦੇ ਵੀ ਕੰਮ ਹੀ ਕਰੀ ਜਾਓ, ਇੱਕ ਜਣੀ ਰਸੋਈ 'ਚ ਨਾ ਨਿਕਲੇ, ਇੱਕ ਜਣੀ ਬਾਹਰ ਦਾ ਕਰੀ ਜਾਵੇ।
ਕੁੜੀ ਤੇ ਦੀਦੀ ਆ ਇਹਨਾਂ ਨੂੰ, ਕੁੜੀ ਤੇ ਦੀਦੀ ਆ ਇਹਨਾਂ ਨੂੰ, ਕੁੜੀ ਵਾਸਤੇ ਸਭ ਕੁਛ ਹੈਗਾ। ਹਾਂ।
ਅਸੀਂ ਨੀ ਧੀਆਂ ਕਿਸੇ ਦੀਆਂ।
ਪਤਾ ਨੀ ਇਹਨਾਂ ਨੇ ਕਦੋਂ ਮੰਮੀ ਤੋਂ ਖਹਿੜਾ ਛੱਡਣਾ ਵਾ, ਕਦੋਂ ਇਹਨਾਂ ਆਪਣੀ ਮਰਜ਼ੀ ਨਾਲ ਕੋਈ ਚੀਜ਼ ਦੇ ਕੇ ਦੇਣੀ।
ਇੰਨੇ ਗੁਲਾਮ ਆ ਮੰਮੀ ਦੇ, ਇੰਨੇ ਗੁਲਾਮ ਆ।
ਹਾਂ, ਏਡੇ ਏਡੇ ਨਿਆਣੇ ਹੋ ਗਏ, ਹਜੇ ਤੱਕ ਮੰਮੀ ਮੰਮੀ ਕਰੀ ਜਾਂਦੇ ਆ।
ਅੱਜ ਕੱਲ ਤੇ ਉਸੇ ਵੇਲੇ ਨੀ ਮਾਵਾਂ ਦੇ ਮਗਰ ਲੱਗਦੇ, ਇਹ ਤੇ ਮਾਵਾਂ ਦੇ ਮਗਰ ਹੀ ਲੱਗੀ ਜਾਂਦੇ।
ਹਾਂ, ਕੀ ਪਤਾ ਇਹਨਾਂ ਕੀ ਕਰਨਾ। ਪਾ ਲਈ ਮੰਮੀ ਦੇ ਲਿਆਂਦੇ ਜਦੋਂ।
ਚਲੋ ਵੇਖੋ ਹੁਣ ਕੀ ਬਣਦਾ, ਜਿੰਨੇ ਕਿ ਸਿਆਲ ਪਾ ਲਏ ਉਹਨੇ ਕੀ ਹੁਣ ਪਾ ਲਾਂਗੇ।
ਨੀ ਕੁੜੀਓ,
ਹਾਂਜੀ ਮੰਮੀ।
ਮੈਂ ਸ਼ਹਿਰ ਚੱਲੀ ਆ ਤੇ ਕੋਈ ਸੌਦਾ ਪੱਤਾ ਲਿਆਉਣ ਵਾਲਾ ਤੇ ਮੈਨੂੰ ਦੱਸ ਦੋ।
ਮੰਮੀ, ਬਾਕੀ ਦਾ ਸਾਰਾ ਸਮਾਨ ਹੈਗਾ ਵਾ, ਬੱਚਿਆਂ ਦੇ ਖਾਣ ਪੀਣ ਵਾਲਾ ਮੈਗੀ ਪਾਸਤੇ ਖਤਮ ਹੋਏ ਆ, ਉਹ ਲਈ ਆਇਓ।
ਨੀ ਮੈਗੀ ਪਾਸਤੇ ਬੜੀ ਖਾਣ ਵਾਲੀ ਚੀਜ਼ ਆ। ਹੈਂ, ਪੁੱਠੀਆਂ ਆਦਤਾਂ ਤੇ ਨਿਆਣੇ ਲਾਏ ਤੁਸੀਂ ਦੋਵਾਂ ਨੇ।
ਮੰਮੀ, ਬੱਚੇ ਖੁਸ਼ ਹੋ ਕੇ ਖਾਂਦੇ ਇਹੋ ਚੀਜ਼ਾਂ।
ਖੁਸ਼ ਹੋ ਕੇ ਤੇ ਮੈਂ ਮੰਨਦੀ ਖਾਂਦੇ ਆ, ਤੇ ਫਿਰ ਬਿਮਾਰ ਹੋ ਜਾਂਦੇ ਆ ਨਾ, ਫਿਰ ਤੁਸੀਂ ਫਟਾਫਟ ਚਲੋ ਡਾਕਟਰ ਦੇ, ਚੱਲ ਡਾਕਟਰ ਦੇ।
ਮੰਮੀ, ਹੁਣ ਬੱਚੇ ਖਾਂਦੇ ਹੀ ਇਹੋ ਆ ਤੇ ਅਸੀਂ ਇਹ 'ਚ ਕੀ ਕਰੀਏ?
ਇਹ ਕੋਈ ਖਾਣ ਵਾਲੀ ਚੀਜ਼ ਨੀ ਗੀ ਹੈਗੀ। ਦੁੱਧ ਦਹੀਂ ਖਵਾ ਲਿਆ ਕਰੋ ਉਹਨਾਂ ਨੂੰ, ਜਿਹੜੀਆਂ ਚੀਜ਼ਾਂ ਵਾ ਖਾਣ ਵਾਲੀਆਂ। ਸਾਡੇ ਵਾਰੇ ਪੈਰੇ ਇਹ ਨਹੀਂ ਚੀਜ਼ਾਂ ਹੁੰਦੀਆਂ। ਦੁੱਧ ਦਹੀਂ ਦੇ ਨਾਲ ਬੱਚੇ ਨੂੰ ਤਾਕਤ ਆਉਂਦੀ ਆ।
ਮੰਮੀ, ਜੇ ਬੱਚੇ ਖਾਂਦੇ ਹੋਣ ਨਾ ਦੁੱਧ ਦਹੀਂ, ਸਾਡਾ ਨੀ ਜੀ ਕਰਦਾ ਵੀ ਅਸੀਂ ਉਹਨਾਂ ਨੂੰ ਦਈਏ। ਹੁਣ ਬੱਚੇ ਦੁੱਧ ਦਹੀਂ ਮੂੰਹ ਨੀ ਕਰਦੇ ਉਧਰ ਨੂੰ, ਦੁੱਧ ਵੱਲ ਤੇ ਬੱਚੇ ਵਹਿੰਦੇ ਨੀ ਆ ਤੇ ਇਹੋ ਚੀਜ਼ਾਂ ਖਾਂਦੇ ਆ।
ਅੱਛਾ, ਤਾਂ ਤੁਸੀਂ ਮੈਗੀ ਪਾਸਤੇ ਤੇ ਲਾ ਲਏ ਆ।
ਹੁਣ ਪਤਾ ਨੀ ਕਿੱਥੇ ਰਹਿ ਗਈ ਆ, ਕਵੇਲਾ ਹੋਈ ਜਾਂਦਾ। ਏ ਜੋਗਿੰਦਰ ਕੌਰ!
ਆ ਗਈ, ਆ ਗਈ, ਹਾਂਜੀ ਆ ਗਈ। ਚਲੋ ਮੈਂ ਕਿਹਾ ਵਹੁਟੀ ਨੂੰ ਪੁੱਛ ਹੀ ਲਵਾਂ, ਕੋਈ ਸੌਦਾ ਪੱਤਾ ਲਿਆਉਣ ਵਾਲਾ ਵਾ ਤੇ ਚਲੋ ਫਿਰ।
ਇੱਕ ਤੇ ਮਾਤਾ ਨੂੰ ਹਰ ਚੀਜ਼ ਤੋਂ ਪ੍ਰੋਬਲਮ ਆ, ਜੋ ਮੰਗ ਲਓ ਬਸ ਮੈਗੀ ਪਾਸਤੇ ਬੱਚੇ ਖਾਂਦੇ ਖੁਸ਼ ਹੋ ਕੇ, ਤੇ ਉੱਥੇ ਅਸੀਂ ਕੀ ਕਰ ਸਕਦੇ ਆ? ਸਕੂਲਾਂ ਵਾਲੇ ਵੀ ਆਂਦੇ ਆ ਵੀ ਇਹੋ ਚੀਜ਼ਾਂ ਭੇਜੋ, ਦੁੱਧ ਦਹੀਂ ਪੀਂਦੇ ਹੋਣ ਤੇ ਸਾਡਾ ਨੀ ਜੀ ਕਰਦਾ ਬੱਚਿਆਂ ਨੂੰ ਦੇਣ ਨੂੰ। ਹਰ ਗੱਲ ਤੇ ਚਰੂ ਚਰੂ ਕਰਦੇ ਰਹਿੰਦੇ, ਪਤਾ ਨੀ ਇਹਨਾਂ ਨੇ ਕਦੋਂ ਆਪਣੇ ਆਪ ਨੂੰ ਬਦਲਣਾ, ਫਿਰ ਆਖਣਾ ਇਹ ਨੀ ਚੰਗੀਆਂ। ਆਹ।
ਭਾਬੀ ਜੀ, ਮੈਂ ਤੁਹਾਡੇ ਵਾਸਤੇ ਬਰਗਰ ਲੈ ਕੇ ਆਇਆ।
ਵਾਓ।
ਮੈਨੂੰ ਪਤਾ ਅੱਜ ਮੰਮੀ ਹੁਣੀ ਘਰ ਹੈ ਨਹੀਂ ਆ ਤੇ ਮੈਂ ਕਿਹਾ ਚੱਲ ਬਰਗਰ ਲੈ ਜਾਂਦੇ ਆ।
ਸਾਡਾ ਦਿਓਰ ਕਿੱਡਾ ਚੰਗਾ, ਘਰ ਵਾਲੇ ਨਾਲੋਂ ਤੇ ਦਿਓਰ ਹੀ ਚੰਗਾ ਵਾ, ਉਹ ਤਾਂ ਕਦੀ ਕੋਈ ਚੀਜ਼ ਨਹੀਂ ਲਿਆਏ।
ਵੀਰ ਹੁਣਾਂ ਨੇ ਤੇ ਲੈ ਕੇ ਨਹੀਂ ਦੇਣਾ ਮੰਮੀ ਦੇ ਡਰ ਤੋਂ, ਪਤਾ ਮੰਮੀ ਬਾਹਰ ਦੀ ਚੀਜ਼ ਖਾਣ ਨਹੀਂ ਦਿੰਦੀ। ਤੇ ਮੈਂ ਕਿਹਾ ਚੱਲ ਅੱਜ ਚੋਰੀ ਚੋਰੀ ਲੈ ਹੀ ਜਾਂਦਾ।
ਅਰੇ ਤੂੰ ਵੀ ਇਹਨਾਂ ਨੂੰ ਦਾਅ ਲਾ ਲੈਣਾ ਸੀ, ਮੰਮੀ ਹੈ ਨੀ ਘਰ।
ਮੈਂ ਵੀ ਫਿਰ ਫੇਰ ਹੀ ਆਇਆ, ਮੈਂ ਕਿਹਾ ਚੱਲ ਜਾਂਦੇ ਆ, ਅੱਜ ਘਰ ਹੈ ਨਹੀਂ ਆ, ਮੈਂ ਵੀ ਹੋ ਹੀ ਆਵਾਂ। ਭਾਬੀ ਜੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਹਾਂਜੀ ਵੀਰ ਜੀ।
ਤੇ ਮੇਰੀ ਪਲੱਸ 2 ਤਾਂ ਬੜੇ ਚਿਰ ਦੀ ਹੋ ਗਈ ਆ ਤੇ ਵੀਰ ਨੂੰ ਇਹ ਕਹਿਣਾ ਸੀ ਕਿ ਚਲੋ ਮੈਨੂੰ ਬਾਹਰ ਹੀ ਭੇਜ ਦਿੰਦੇ।
ਬਾਊ, ਵੀਰ ਨੇ ਬਾਹਰ ਥੋੜੀ ਭੇਜਣਾ, ਤੈਨੂੰ ਪਤਾ ਬਾਹਰ ਤੇ ਮੰਮੀ ਨੇ ਭੇਜਣਾ, ਸਾਰਾ ਕੁਝ ਤੇ ਮੰਮੀ ਨੇ ਕਰਨਾ, ਵੀਰ ਦੀ ਕਿਹਨੇ ਮੰਨਣੀ?
ਮੈਨੂੰ ਪਤਾ ਮੰਮੀ ਨੇ ਵੀਰ ਦੀ ਮੰਨ ਲੈਣੀ ਆ, ਮੈਂ ਤਾਂ ਆਖਣ ਡਿਆ ਆ।
ਚੱਲ ਮੈਂ ਕਰੂੰਗੀ ਵੀਰ ਤੇਰੇ ਨਾਲ ਗੱਲ, ਪਰ ਇਹ ਆ ਵੀ ਹੁਣ ਮੰਮੀ ਦਾ ਹੀ ਆ ਸਾਰਾ ਕੁਝ ਤੇ ਮੰਮੀ ਕਰਦੇ ਆ।
ਕਿ ਫਿਰ ਮੈਂ ਪੀਟੀ ਕਰ ਲੈਣਾ ਆ।
ਮਰ ਜਾਣਿਆ, ਉਹ ਕੀ ਹੁੰਦੀ ਆ?
ਉਹ ਭਾਬੀ, ਬਾਹਰ ਜਾਣ ਵਾਲਾ ਕੋਰਸ ਹੁੰਦਾ ਆ, ਉਹ ਕਰਨਾ ਪੈਂਦਾ ਵਾ।
ਆਹੋ, ਮੰਮੀ ਨੇ ਤੇ ਜਿੰਨੇ ਕੁ ਸਾਨੂੰ ਸੂਟ ਬਣਾਤੇ ਓਨੇ ਕੁ ਮੰਮੀ ਨੇ ਤੈਨੂੰ ਬਾਹਰ ਘੱਲ ਦੇਣਾ।
ਕੋਈ ਨਾ, ਤੁਸੀਂ ਇੱਕ ਵਾਰੀ ਵੀਰ ਨਾਲ ਗੱਲ ਕਰਕੇ ਵੇਖ ਲਿਓ, ਫਿਰ ਮੈਨੂੰ ਦੱਸ ਦਿਓ ਅੱਜ।
ਕੋਈ ਨੀ ਆ, ਗੱਲ ਤੇ ਕਰ ਲੈਂਦੇ ਆ ਵੀਰ ਤੇਰੇ ਨਾਲ, ਮੈਂ ਇਹ ਨੀ ਆਂਦੀ, ਪਰ ਮੰਮੀ ਦਾ ਮੰਨਣਾ ਬੜਾ ਔਖਾ ਈ, ਮੰਮੀ ਨੂੰ ਮਨਾਉਣਾ ਤੇ ਬਹੁਤ ਔਖਾ ਕੰਮ ਆ।
ਕੋਈ ਨਾ, ਇੱਕ ਵਾਰੀ ਗੱਲ ਕਰਕੇ ਵੇਖ ਲਿਓ, ਫਿਰ ਦੇਖਦੇ ਆ ਕੀ ਕਹਿੰਦੀ ਆ।
ਤੁਸੀਂ ਦੋਵੇਂ ਕਰਕੇ ਵੇਖ ਲਓ ਗੱਲ ਮੰਮੀ ਨਾਲ, ਮੈਂ ਤੇ ਨਹੀਂ ਜੋ ਪੂਰੀ ਬਣਨੀ।
ਚਲੋ ਭਾਬੀ ਜੀ, ਤੁਸੀਂ ਫਿਰ ਅੱਜ ਗੱਲ ਕਰਕੇ ਵੇਖਿਓ ਵੀਰ ਨਾਲ।
ਕੋਈ ਨੀ, ਮੈਂ ਆਉਂਦੇ ਵੀਰ ਤੇਰੇ ਤੇ ਮੈਂ ਪੁੱਛ ਕੇ ਤੈਨੂੰ ਦੱਸਦੀ ਕੀ ਆਂਦੇ।
ਚਲੋ ਠੀਕ ਆ, ਫਿਰ ਮੈਨੂੰ ਪੁੱਛ ਕੇ ਦੱਸ ਦਿਓ।
ਠੀਕ ਆ।
ਕਵਲ, ਕਵਲ। ਕੋਈ ਹੋਸ਼ ਨਹੀਂ ਕਿ ਬਾਹਰ ਕੋਈ ਆਇਆ, ਉਹ ਬੂਹਾ ਖੋਲਣਾ ਵਾ। ਸੁੱਤੀਆਂ ਹੋਣੀਆਂ ਪੱਖੇ ਲਾ ਕੇ, ਕਿ ਪਤਾ ਅੱਜ ਮਾਈ ਬੁੱਢਾ ਘਰ ਨਹੀਂ ਗੇ। ਉਹਨੂੰ ਮੈਂ ਕਿਹਾ ਮੈਨੂੰ ਘਰ ਲਾਹ ਆ, ਰਾਹ ਚ ਤਾਰ ਕੇ ਤੇ ਪਤਾ ਨਹੀਂ ਕਿੱਧਰ ਮੈਨੂੰ ਕੰਮ ਪੈ ਗਿਆ ਵਾ ਤੇ ਮੈਂ ਉੱਧਰ ਜਾਣਾ ਤੇ ਤਾਂ ਸਿਰ ਸੜ ਗਿਆ ਧੁੱਪੇ ਮੇਰਾ। ਉਹਨਾਂ ਨੂੰ ਵੇਲਾ ਕੋਈ ਪਤਾ ਨਹੀਂ ਵੀ ਬਾਹਰ ਮਾਤਾ ਆਉਣਾ ਵਾ, ਸ਼ਹਿਰ ਨੂੰ ਗਈ ਆ। ਸੌਦੇ ਤੁਰੀ ਜਾਂਦੀ, ਦੱਸੀ ਜਾਂਦੀ ਆ ਵੀ ਮੈਗੀ ਆਉਣੀ ਚਾਹੀਦੀ, ਪਾਸਤੇ ਆਉਣੇ ਚਾਹੀਦੇ, ਉਹ ਪਤਾ ਵਾ ਇਹਨਾਂ ਨੂੰ। ਹੋਰ ਕੋਈ ਨਹੀਂ, ਪੱਖੇ ਲੱਗੇ ਹੋਣੇ, ਏਸੀ ਲੱਗਾ ਹੋਣਾ, ਮਜੇ ਨਾਲ ਸੁੱਤੀਆਂ ਹੋਣੀਆਂ ਨਿਆਣੇ ਲੈ ਕੇ, ਨਿਆਣੇ ਆ ਗਏ ਹੋਣੇ ਸਕੂਲੋਂ। ਗੱਲ ਕਾਹਦੀ ਆ?
ਹਾਂਜੀ ਮੰਮੀ, ਆ ਗਈ, ਬਸ ਆ ਗਈ।
ਨਹੀਂ, ਕਦੋਂ ਦੀ ਮੈਂ ਬੂਹਾ ਖੜਕਾਉਣ ਡਈ ਆ, ਕਿੱਥੇ ਹੋ ਤੁਸੀਂ?
ਮੰਮੀ, ਪੱਖੇ ਨਾਲ ਪਤਾ ਨਹੀਂ ਲੱਗਾ।
ਤੇ ਤੁਹਾਨੂੰ ਕੋਈ ਪਤਾ ਨਹੀਂ ਵੀ ਕੋਈ ਸ਼ਹਿਰ ਗਿਆ, ਧਿਆਨ ਰੱਖਣਾ। ਉਹ ਜੋ ਮੈਨੂੰ ਲਾਹ ਕੇ ਤੇ ਉਹ ਆਪ ਚੱਲ ਗਏ ਕਿਸੇ ਪਾਸੇ, ਫੋਨ ਆ ਗਿਆ। ਕਦੋਂ ਮੈਂ ਸਿਰ ਸੜਾ ਕੇ ਤੇ ਧੁੱਪੇ ਤੁਰ ਕੇ ਆਈ।
ਡੈਡੀ ਆਏ ਨਹੀਂ ਆ?
ਨਹੀਂ, ਤੇ ਤੁਸੀਂ ਤਾਂ ਸੁੱਤੀਆਂ ਹੋਣੀਆਂ ਵੀ ਗਏ ਨਿਕਲੇ ਦੋਵੇਂ ਜੀ ਤੇ ਅਸੀਂ ਸੋਈਏ ਏਸੀ ਲਾ ਕੇ, ਮੈਂ ਵੇਹ ਨਹੀਂ ਭਲਾ, ਨਾਲੇ ਏਸੀ ਲਾਇਆ ਤੇ ਨਾ ਤੁਸੀਂ ਭਲਾ।
ਨਹੀਂ ਲਾਇਆ
ਮੈਂ ਲਿਫਾਫੇ, ਉਹ ਉਥੋਂ ਮੈਂ ਮੀਲ ਤੋਂ ਤੁਰ ਕੇ ਆ ਗਈ ਆ ਤੇ ਤੈਨੂੰ ਮੈਂ ਲਿਫਾਫੇ ਫੜਾ ਫੋਨ ਕਰ ਦਿੰਦੀ, ਫੋਨ ਤੇ ਤੁਸੀਂ ਸੁਣ ਲੈਣੇ ਤੇ ਮੇਰੀ ਆਵਾਜ਼ ਤੇ ਤੁਸੀਂ ਬੂਹੇ ਗਾੜੀ ਸੁਣੀ ਨਹੀਂ ਜੋ।
ਫੋਨ ਕਰ ਦਿੰਦੇ ਹੋ। ਹਾਏ ਮੰਮੀ, ਪੱਖੇ ਚੱਲਣ
ਆਵਾਜ਼ਾਂ ਮਾਰਨ ਡਈ ਤੇ ਹੁਣ ਤੂੰ ਆਣ ਕੇ ਗਾੜੀ ਫੱਫੇ ਕਰਦੀ ਮੇਰੇ। ਹੂੰ, ਤੁਹਾਨੂੰ ਡਰ ਹੀ ਨੀ ਮਾਸਾ ਭੋਰਾ ਕਿਸੇ ਦਾ ਹੈਗਾ ਕਿਤੇ।
ਮੰਮੀ, ਤੂੰ ਉਹ ਹੀ ਨਹੀਂ ਸਾਡੀ ਬਣਦੀ।
ਆਹ, ਪਾਣੀ ਨੀ ਧਾਣੀ ਨੀ ਤੇ।
ਵੇਖਾਂ ਭਲਾ ਅੱਜ ਕਿੱਥੇ ਗਈ, ਕਿਤੇ ਸਵੇਰ ਦੀ ਮੈਨੂੰ ਦਿਖੀ ਨੀ ਗੀ। ਮੈਂ ਦੋ ਤਿੰਨ ਵਾਰੀ ਵੇਖਿਆ ਵਾ, ਕਿਤੇ ਦਿਖੀ ਨੀ ਗੀ।
ਭੈਣ ਜੀ।
ਹਾਂਜੀ।
ਕਿੱਥੇ ਗਏ ਸੀ ਅੱਜ ਸਵੇਰੇ? ਕਿਤੇ ਦਿਖੇ ਨਹੀਂ ਜੇ।
ਅਹੇ ਮੈਂ ਤੇ ਨਾ ਸ਼ਹਿਰ ਗਈ ਹਾਂ ਸਵੇਰ ਦੀ, ਤੇ ਪਿਓ ਇਹਦਾ ਮੈਨੂੰ ਰਾਹ ਚ ਲਾ ਗਿਆ ਅੰਤਰ ਤੁਰ ਤੁਰ ਕੇ, ਤੇ ਮੇਰਾ ਤੇ ਸਿਰ ਪੀੜ ਹੋਣ ਲੱਗ ਪਿਆ।
ਤੇ ਧੁੱਪੇ ਤੁਰ ਕੇ ਹੀ ਆਏ ਫਿਰ?
ਆਹੋ, ਕੱਪੜੇ ਮੰਗਣ ਡਈਆਂ ਸੀ, ਕਈ ਦਿਨ ਹੋ ਗਏ ਈ, ਉਹ ਆਂਦੀਆਂ ਗਰਮੀਆਂ ਵਾਲੇ ਬਣਾ ਦੇ।
ਅੱਛਾ।
ਮੈਂ ਆਪਣੇ ਦੋ ਲਿਆਈ ਬਣਾ ਕੇ ਨਾਲੇ।
ਅੱਛਾ।
ਚੰਗੇ ਵਧੀਆ।
ਅੱਛਾ।
ਕੁੜੀ ਦੇ ਲਿਆਂਦੇ, ਮੈਂ ਕਿਹਾ ਰੱਖੜੀ ਆਈ, ਚੱਲ ਲੈ ਆਉਣੀ ਆ।
ਅੱਛਾ।
ਤੇ ਨਾਲੇ ਇਹਨਾਂ ਦੇ ਇੱਕ ਇੱਕ ਲਿਆਤਾ।
ਤੇ ਨਵਾਂ ਦੇ ਵੀ ਵਧੀਆ ਲਿਆਈ ਕਿ ਆਪਣੇ ਵਧੀਆ ਲਿਆਈ ਬਣਾ ਕੇ?
ਹਿਸਾਬ ਦੇ ਲਿਆਈ, ਏਡੇ ਵਧੀਆ ਨੀ ਮੈਂ ਲਿਆਈ।
ਹਾਂ।
ਆਪਣੇ ਲਿਆਂਦੇ ਚੰਗੇ।
ਨਹੀਂ, ਨਵਾਂ ਦੇ ਵੀ ਵਧੀਆ ਭੈਣ ਜੀ ਲਿਆਈ ਦੇ ਹੁੰਦੇ ਆ।
ਚੱਲ ਜਾਣ ਆਉਣਾ ਤੇ ਮੈਨੂੰ ਪੈਂਦਾ ਵਾ ਕਿਤੇ ਨਾ ਕਿਤੇ। ਇਹਨਾਂ ਨੇ ਕਿੱਥੇ ਜਾਣਾ ਅਜੇ, ਇਹ ਕਿਹੜਾ ਕਿਤੇ ਜਾਂਦੀਆਂ, ਮੈਂ ਨੀ ਇਹੋ ਜਿਹੀ ਗੇਜ ਪਾਉਣੀ ਇਹਨਾਂ ਨੂੰ।
ਨਹੀਂ ਜਾਂਦੀਆਂ ਵਾ, ਇੰਨਾ ਨਾ ਦਬਾ ਕੇ ਰੱਖਿਆ ਕਰ ਨਵਾਂ ਨੂੰ ਭੈਣ ਜੀ। ਤੇਰੀਆਂ ਤੇ ਆਪੇ ਲੈ ਆਉਂਦੀਆਂ ਆਪਣੀ ਪਸੰਦ ਦੇ ਬਣਾ ਕੇ।
ਮੈਂ ਨੀ ਇਹੋ ਜਿਹੀ ਗੇਜ ਪੈਣ ਦੇਣੀ, ਆਪ ਹੀ ਲਿਆਉਂਦੀ ਮੈਂ ਬਣਾ ਕੇ। ਸਾਰੇ ਇਹਨਾਂ ਦੇ ਬਣਾ ਤੇ, ਇੱਕ ਇੱਕ ਇਹਨਾਂ ਦਾ ਬਣਾਤਾ, ਦੋ ਆਪਣੇ ਬਣਾ ਲਏ, ਕੁੜੀ ਦੇ ਬਣਾ ਲਏ। ਮੈਂ ਕਿਹਾ ਰੱਖੜੀ ਆਈ, ਬਾਰ-ਬਾਰ ਸ਼ਹਿਰ ਨੀ ਜਾਇਆ ਜਾਂਦਾ। ਆਪ ਨੀ ਇਹਨਾਂ ਨੂੰ ਮੁਖਤਿਆਰੀ ਏਡੀ ਮੈਂ ਦੇਣੀ, ਜਿੰਨਾ ਚਿਰ ਮੈਂ ਜੀਂਦੀ ਜਾਗਦੀ ਆ।
ਨਹੀਂ।
ਚੰਗੀ ਭਲੀ ਮੈਂ, ਤੁਸੀਂ ਘਰੇ ਆਪਣੇ ਬੱਚੇ ਸਾਂਭੋ। ਤੇਰੀਆਂ ਤੇ ਚੱਲ ਬੱਚੇ ਵੱਡੇ ਆ, ਕੋਈ ਗੱਲ ਨੀ ਗੀ।
ਨਹੀਂ ਨਹੀਂ, ਉਹਨਾਂ ਨੂੰ ਫਿਰ ਆਪਣੀ ਮਰਜ਼ੀ ਦੇ ਆਖੀ ਦਾ ਤੁਸੀਂ ਬਣਾ ਲਿਓ ਤੇ ਆਪਣੇ ਸਵਾ ਕੇ ਪਾਓ।
ਆ ਮੈਂ ਕੱਪੜੇ ਵਿਖਾਣਾ ਤੈਨੂੰ।
ਫਿਰ ਭੈਣ ਜੀ ਮੈਂ ਬਾਅਦ ਚ ਆਉਂਗੀ, ਮੈਂ ਨਾ ਦੁੱਧ ਰੱਖਿਆ ਵਾ ਗੈਸ ਤੇ, ਤੇ ਉਹ ਉੱਬਲ ਜਾਣਾ ਵਾ।
ਚੱਲ ਫੇਰ ਠੀਕ ਆ, ਫੇਰ ਆ ਜੀ, ਵੇਖ ਲਈ।
ਠੀਕ ਆ। ਚੰਗਾ ਇਹਦਾ ਰੋਹਬ ਵਾ, ਜਿਹੜੀਆਂ ਮੇਰੀਆਂ ਨਵਾਂ ਲਿਆਏ ਪਾ ਲੈਂਦੀਆਂ, ਨਹੀਂ ਤੇ ਅੱਜ ਕੱਲ ਦੀਆਂ ਕੁੜੀਆਂ ਕਿੱਥੇ ਪਾਉਂਦੀਆਂ ਵਾ। ਕੁੜੀਆਂ ਤੇ ਆਪ ਪਸੰਦ ਕਰਦੀਆਂ ਤੇ ਫੇਰ ਕਿਤੇ ਪਾਉਂਦੀਆਂ ਵਾ।